ਤੁਸੀਂ ਦੇਖਿਆ ਹੋਣਾ ਘਰੇ ਜਾ ਕੇ, ਜੇ ਸਾਲ ਪਹਿਲਾਂ ਇਸੇ ਬੱਚੇ ਨੇ ਬੜੇ ਚਾਅ ਨਾਲ ਕੋਠੀ ਪਵਾਈ ਆ, ਪਰ ਉਹਨੂੰ ਰਹਿਣਾ ਨਸੀਬ ਨਹੀਂ ਹੋਇਆ। ਜਦੋਂ ਅਸੀਂ ਘਰੋਂ ਘਰੀ ਚਲੇ ਗਏ, ਭੋਗ ਪੈ ਗਿਆ, ਇਹ ਖਾਲੀ ਘਰ ਉਹਨਾਂ ਨੂੰ ਖਾਣ ਨੂੰ ਆਉਣਾ। ਪਰ ਅਸਲ ਦੇ ਵਿੱਚ ਇੱਕ ਬੰਦੇ ਦਾ ਕਤਲ ਨਹੀਂ ਹੋਇਆ, ਚਾਰ ਕਤਲ ਹੋਏ ਆ ਜੀ। ਉਹਦੇ ਦਾਦੇ ਦਾ, ਉਹਦੀ ਦਾਦੀ ਦਾ, ਉਹਦੇ ਪਿਓ ਦਾ, ਉਹਦੀ ਮਾਂ ਦਾ। ਦੇਖਿਆ ਮੇਰੇ ਮਾਮਾ ਜੀ ਕਹਿ ਰਹੇ ਸੀ, ਮੈਂ ਹੁਣ ਮੇਰੇ ਨਾਲ ਲੜੂ ਕੌਣ ਉੱਥੇ, ਮੇਰੇ ਨਾਲ ਮੇਰੇ ਨਾਲ ਮੇਰੇ ਨਾਲ ਮਜ਼ਾਕ ਕੌਣ ਕਰੂਗਾ ਕਿ ਮੈਨੂੰ ਤੰਗ ਕੌਣ ਕਰੂਗਾ। ਇੱਕ ਵਾਰੀ ਉਹਦੀ ਮਾਤਾ ਆਈ ਵੀ ਅੰਦਰੋਂ, ਉਹਨੂੰ ਆਵਾਜ਼ ਮਾਰਨ ਵੀ ਬੇਟਾ ਹਨੇਰਾ ਹੋ ਗਿਆ, ਘਰੇ ਆ ਜਾ। ਤਾਂ ਉਹਨੇ ਦੇਖਿਆ ਬੱਚੇ ਖੜੇ ਆ, ਹਾਣ ਦੇ ਹਾਣ ਪ੍ਰਵਾਨ ਦੇ ਬੱਚੇ ਆ, ਚਲੋ ਹੱਸੀ ਖੇਡੀ ਜਾਂਦੇ ਬੱਚੇ, ਗੱਲਾਂ ਕਰਦੇ ਤੋਂ ਵਾਪਸ ਚਲੇ ਗਏ। ਹੁਣ ਉਹਦੇ ਤੁਸੀਂ ਦੇਖਿਆ, ਉਹਨਾਂ ਦੀ ਗੱਲ ਸੁਣੀ, ਉਹ ਕਿੰਨਾ ਪਛਤਾਉਂਦੇ ਆ ਵੀ ਜੇ ਮੈਂ ਆਵਾਜ਼ ਮਾਰਨ ਗਈ ਸੀ ਤੇ ਮੈਂ ਲੈ ਹੀ ਆਉਂਦੀ ਉਹਨੂੰ ਵਾਪਸ। ਇਹ ਵੈਪਨ ਜਿਹੜੇ ਸਾਨੂੰ ਇਸ਼ੂ ਹੁੰਦੇ ਨਾ, ਉਹ ਇਸ ਕੰਮ ਵਾਸਤੇ ਨਹੀਂ ਹੁੰਦੇ ਵੀ ਤੁਸੀਂ ਜਾ ਕੇ ਗੁਆਂਢੀਆਂ ਨੂੰ ਦਬਕੇ ਮਾਰਨੇ ਆ, ਉਹਨਾਂ ਨੂੰ ਜਾ ਕੇ ਦਬਕੇ ਮਾਰਨੇ ਗਨ ਕਲਚਰ ਦੇ ਨਾਲ, ਉਹਨਾਂ ਨੂੰ ਰਫਲਾਂ ਦਿਖਾ ਕੇ ਕਹਿਣਾ ਵੀ ਤੁਹਾਡੀਆਂ ਵੱਟਾਂ ਵੀ ਵੱਢਾਂਗੇ, ਤੁਹਾਡੇ ਦਰਖਤ ਵੀ ਸਾੜਾਂਗੇ, ਤੁਹਾਡੀਆਂ ਫਸਲਾਂ ਵੀ ਖਰਾਬ ਕਰਾਂਗੇ। ਇਹ ਇਹ ਗੰਨਾਂ ਇਸ ਕਰਕੇ ਨਹੀਂ ਦਿੱਤੀਆਂ ਹੁੰਦੀਆਂ ਸਰਕਾਰ। ਇਹਨਾਂ ਦਾ ਰਵੱਈਆ ਇਸ ਤਰ੍ਹਾਂ ਦਾ ਸੀ, ਸ਼ਾਇਦ ਇਹਨਾਂ ਦੇ ਸ਼ਰੀਕੇ ਕਬੀਲੇ ਨੂੰ ਵੀ ਇਸ ਗੱਲ ਦਾ ਪਤਾ ਹੈਗਾ ਵੀ ਉਹਨਾਂ ਨਾਲ ਵੀ ਕਿਸੇ ਨਾਲ ਬਣਦੀ ਨਹੀਂ। ਹੰਕਾਰ ਬਹੁਤ ਸੀਗਾ ਜੀ, ਜ਼ਮੀਨ ਜਾਇਦਾਦ ਦਾ ਹੰਕਾਰ, ਤੇ ਉਸ ਤੋਂ ਬਾਅਦ ਜੋ ਤੁਹਾਡੇ ਕੋਲੇ ਤੁਸੀਂ ਸ਼ਰਾਬ ਪੀਤੀ ਹੋਵੇ ਰਾਤ ਨੂੰ ਤੇ ਉਦੋਂ ਬਾਅਦ ਤੁਹਾਡੇ ਕੋਲ ਹਥਿਆਰ ਹੋਣ, ਤਾਂ ਹੰਕਾਰ ਤੁਸੀਂ ਦੇਖੋ ਵੀ ਕਿੰਨੇ ਡਿਗਰੀ ਵੱਧ ਜਾਂਦਾ। ਇਹ ਦੋਵੇਂ ਜਿਹੜੇ ਦੋਸ਼ੀ ਸੀ, ਜਿਹੜੇ ਮੁੱਖ ਦੋਸ਼ੀ ਸੀ ਦੋਵੇਂ ਜਿਹੜੇ ਹੈਗੇ, ਉਹ ਕਾਬੂ ਕਰ ਲਿਆ, ਪਿਓ ਪੁੱਤ ਕਾਬੂ ਕਰ ਲਿਆ ਜੀ।
ਪਿਓ ਪੁੱਤ।
ਵੀ ਇਹੋ ਜਿਹੇ ਬੰਦਿਆਂ ਨੂੰ ਸਿਰਫ ਇੱਕ ਕਤਲ ਦੀ ਸਜ਼ਾ ਨਹੀਂ ਮਿਲਣੀ ਚਾਹੀਦੀ, ਪੰਜ ਕਤਲਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਇਹਨਾਂ ਨੂੰ ਜਿਹੜੀ ਮੈਕਸੀਮਮ ਸਾਡੇ ਕਾਨੂੰਨ ਦੇ ਮੁਤਾਬਕ ਜਿਹੜੀ ਸਜ਼ਾ ਬਣਦੀ ਆ ਉਹ ਮਿਲਣੀ ਚਾਹੀਦੀ ਹੈ। ਫੈਮਿਲੀਜ਼ ਨਿਊਕਲੀਅਰ ਹੋ ਰਹੀਆਂ ਵਾ, ਸਿੰਗਲ ਚਾਈਲਡ ਆ ਸਰਕ ਦਾ, ਔਰ ਉਸ ਇਕੱਲੇ ਬੱਚੇ ਦੇ ਉੱਤੇ ਹੀ ਪਰਿਵਾਰ ਖੜਾ ਹੁੰਦਾ।
ਆਪਣੇ ਗੁੱਸੇ ਨੂੰ ਸ਼ਾਂਤ ਰੱਖੋ। ਅਗਰ ਕੋਈ ਵੀ ਮਾੜਾ ਮੋਟਾ ਲੜਾਈ ਝਗੜਾ, ਉਹਨੂੰ ਬਿਲਕੁਲ ਸਟਾਪ ਕਰ ਦਿਓ। ਔਰ ਜਿਹੜੀ ਗੱਲ ਬਾਈ ਨੇ ਕਿ ਵਾਕਈ ਦੋ ਤਿੰਨ ਬੱਚੇ ਅੱਜ ਦੇ ਸਮੇਂ 'ਚ ਹੋਣੇ ਚਾਹੀਦੇ, ਅੱਜ ਘਰ ਖਾਲੀ ਹੋ ਗਿਆ। ਲੱਖਾਂ ਰੁਪਈਆਂ ਦੀ ਕੋਠੀ, ਜਿਹੜੀ ਕੋਠੀ ਉਹਨੇ ਪੁੱਤ ਨੇ ਆਪ ਬਣਾਈ ਸੀ, ਆਪ ਨਾਲ ਲੱਗ ਕੇ ਮਿਸਤਰੀਆਂ ਦੇ ਕੱਲੀ ਕੱਲੀ ਚੀਜ਼ ਲਵਾਈ ਸੀ, ਪਰ ਅੱਜ ਉਹ ਖਾਲੀ ਘਰ ਹੋ ਗਿਆ। ਕਰਮਨਜੋਤ ਦਾ ਸੰਸਕਾਰ ਕਰ ਦਿੱਤਾ ਗਿਆ, ਪਰ ਮਾਪਿਆਂ ਨੂੰ ਉਹ ਦੁੱਖ ਸਾਰੀ ਜ਼ਿੰਦਗੀ ਨਹੀਂ ਭੁੱਲੇਗਾ ਜੋ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਅੱਧੇ ਮਰਲੇ ਪਿੱਛੇ ਦੋਸ਼ੀਆਂ ਨੇ ਗੋਲੀ ਮਾਰ ਦਿੱਤੀ। ਫਿਲਹਾਲ ਉਹਨਾਂ ਦੇ ਰਿਸ਼ਤੇਦਾਰ ਸਾਡੇ ਕੋਲੇ ਮੌਜੂਦ ਨੇ, ਕਿਉਂਕਿ ਇਸ ਘੜੀ ਦੇ ਵਿੱਚ ਜਿਹੜਾ ਪਰਿਵਾਰ ਆ ਉਹਦੇ ਨਾਲ ਤਾਂ ਗੱਲ ਨਹੀਂ ਹੋ ਸਕਦੀ, ਬਾਕੀ ਗੱਲਬਾਤ ਕਰਦੇ। ਬਾਈ ਜੀ, ਇਨਸਾਫ ਕੋਈ ਮਿਲਿਆ ਕਤਲ ਦਾ? ਕਤਲ ਹੀ ਇਹਨੂੰ ਕਵਾਂਗੇ। ਉਹ ਦੋਸ਼ੀ ਕਿੱਥੇ ਨੇ? ਕੀ ਪੁਲਿਸ ਨੇ ਕੀਤਾ? ਕੀ ਕਾਰਵਾਈ ਹੋਈ? ਦੋ ਤਿੰਨ ਦਿਨ ਬੀਤ ਗਏ।
ਇਸ ਤਰ੍ਹਾਂ ਜੀ, ਇਨਸਾਫ ਤਾਂ ਉਦੋਂ ਹੀ ਮਿਲੂਗਾ ਜਦੋਂ ਉਹ ਬੰਦਿਆਂ ਨੂੰ ਉਹਨਾਂ ਦੀ ਬਣਦੀ ਸਜ਼ਾ ਅਦਾਲਤ ਵੱਲੋਂ ਮਿਲੂਗੀ। ਫਿਲਹਾਲ ਜਿਹੜੀ ਸਾਡੀ ਇੱਕ ਵੱਡੀ ਮੰਗ ਸੀ ਵੀ ਜਿਸ ਤਰ੍ਹਾਂ ਦੋਸ਼ੀ ਜਿਹੜੇ ਸੀਗੇ ਉਹ ਫਰਾਰ ਹੋ ਗਏ ਸੀਗੇ ਇਹ ਕਾਂਡ ਕਰਕੇ, ਤਾਂ ਉਹ ਉਹਨਾਂ ਨੂੰ ਉਹਨਾਂ ਦੀ ਖੋਜ ਪੜਤਾਲ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਬੜੀ ਮਿਹਨਤ ਕਰਕੇ, ਔਰ ਮੈਂ ਧੰਨਵਾਦ ਵੀ ਕਰਦਾ ਮਾਣਯੋਗ ਸਰਦਾਰ ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਜੀ ਸਿੱਧੂ, ਡੀਐਸਪੀ ਵਰਜਿੰਦਰਜੀਤ ਸਿੰਘ, ਡੀਐਸਪੀ ਗੁਰਦੀਪ ਸਿੰਘ ਤੇ ਆਪਣੇ ਐਸਐਚਓ ਮੱਲਾਂ ਵਾਲਾ ਸਰਦਾਰ ਗੁਰਪ੍ਰੀਤ ਸਿੰਘ, ਉਹਨਾਂ ਨੇ ਬੜੀ ਮਿਹਨਤ ਕੀਤੀ, ਬੜੀ ਤਨਦੇਹੀ ਨਾਲ ਇਹ ਬੰਦੇ ਜਿਹੜੇ ਜੀ ਉਹਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਬਾਪ ਸੀ ਉਹ ਤਾਂ ਜੀ ਪਰਸੋਂ ਹੋ ਗਿਆ ਸੀਗਾ, ਪੇਸ਼ ਹੋ ਗਿਆ ਸੀਗਾ, ਤੇ ਕੱਲ ਉਹਨਾਂ ਨੇ ਰੇਡ ਕਰਕੇ ਉਹਨਾਂ ਦੇ ਰਿਸ਼ਤੇਦਾਰਾਂ ਤੇ ਪ੍ਰੈਸ਼ਰ ਬਣਾ ਕੇ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਇਹ ਦੋਵੇਂ ਜਿਹੜੇ ਦੋਸ਼ੀ ਸੀ, ਜਿਹੜੇ ਮੁੱਖ ਦੋਸ਼ੀ ਸੀ ਦੋਵੇਂ ਜਿਹੜੇ ਹੈਗੇ ਉਹ ਕਾਬੂ ਕਰ ਲਿਆ, ਪਿਓ ਪੁੱਤ ਕਾਬੂ ਕਰ ਲਿਆ ਜੀ।
ਪਿਓ ਪੁੱਤ।
ਪਰ ਹਜੇ ਵੀ ਜਿਹੜੇ ਉਹਨਾਂ ਦੇ ਨਾਲ ਦੋ ਉਹਨਾਂ ਦੇ ਹੋਰ ਵਿਅਕਤੀ ਸੀ, ਜਿਨ੍ਹਾਂ ਚੋਂ ਇੱਕ ਉਹਨਾਂ ਦਾ ਸੀਰੀ ਸੀਗਾ, ਭਈਆ ਸੀਗਾ, ਉਹ ਹਜੇ ਫਰਾਰ ਆ ਜੀ। ਅਸੀਂ ਆਸ ਕਰਦੇ ਹਾਂ ਕਿ ਪੁਲਿਸ ਕੰਮ ਕਰ ਰਹੀ ਆ, ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲੂਗੀ।
ਬਾਈ ਜੀ, ਘਾਟਾ ਤਾਂ ਪੁੱਤ ਦਾ ਨਹੀਂ ਪੂਰਾ ਹੋ ਸਕਦਾ। ਤੁਹਾਡੇ ਰਿਸ਼ਤੇ 'ਚ ਕੀ ਲੱਗਦੇ ਸੀ ਵੈਸੇ ਲੜਕਾ?
ਉਹ ਮੇਰੇ ਮਾਮਾ ਜੀ ਦਾ ਪੋਤਾ ਸੀਗਾ ਜੀ। ਔਰ ਮੈਂ ਇਹ ਗੱਲ ਕਰਨਾ ਚਾਹੁੰਦਾ ਵੀ ਜਿਸ ਤਰ੍ਹਾਂ ਦਾ ਅੱਜ ਸਾਡਾ ਮਾਹੌਲ ਆ, ਫੈਮਿਲੀਜ਼ ਨਿਊਕਲੀਅਰ ਹੋ ਰਹੀਆਂ ਵਾ, ਸਿੰਗਲ ਚਾਈਲਡ ਆ ਸਾਰੇ ਸਰਕ ਦਾ, ਔਰ ਉਸ ਇਕੱਲੇ ਬੱਚੇ ਦੇ ਉੱਤੇ ਹੀ ਪਰਿਵਾਰ ਖੜਾ ਹੁੰਦਾ। ਤੁਸੀਂ ਦੇਖਿਆ ਹੋਣਾ ਘਰੇ ਜਾ ਕੇ ਅਜੇ ਸਾਲ ਪਹਿਲਾਂ ਇਸੇ ਬੱਚੇ ਨੇ ਬੜੇ ਚਾਅ ਨਾਲ ਕੋਠੀ ਪਵਾਈ ਆ, ਪਰ ਉਹਨੂੰ ਰਹਿਣਾ ਨਸੀਬ ਨਹੀਂ ਹੋਇਆ। ਹੁਣ ਮੈਂ ਇੱਕ ਗੱਲ ਕਹਿਣਾ ਸੁੱਖ ਜੀ, ਇੱਥੇ ਇੱਕ ਮੌਤ ਜਿਹੜੀ ਫਿਜ਼ੀਕਲ ਮੌਤ ਆ, ਉਹ ਸਾਨੂੰ ਦਿਸਦਾ ਵੀ ਇੱਕ ਬੰਦੇ ਦਾ ਕਤਲ ਹੋ ਗਿਆ, ਪਰ ਅਸਲ ਦੇ ਵਿੱਚ ਇੱਕ ਬੰਦੇ ਦਾ ਕਤਲ ਨਹੀਂ ਹੋਇਆ, ਚਾਰ ਕਤਲ ਹੋਏ ਆ ਜੀ। ਉਹਦੇ ਦਾਦੇ ਦਾ, ਉਹਦੀ ਦਾਦੀ ਦਾ, ਉਹਦੇ ਪਿਓ ਦਾ, ਉਹਦੀ ਮਾਂ ਦਾ। ਉਹ ਇੱਕਦਮ ਮਰ ਗਿਆ, ਇਹਨਾਂ ਨੇ ਰੋਜ਼ ਤਿਲ ਤਿਲ ਕਰਕੇ ਮਰਨਾ। ਸੋ ਸਮਾਜ ਦੇ ਵਿੱਚ ਮੈਂ ਇਹ ਗੱਲ ਕਰਦਾ, ਕੋਰਟ ਵੀ ਇਹ ਦੇਖਦੀ ਵੀ ਸਜ਼ਾ ਇੱਕ ਕਤਲ ਦੀ ਮਿਲਣੀ ਆ, ਹਾਲਾਂਕਿ ਚਾਰ ਬੰਦੇ ਉਹਨਾਂ ਨੇ ਹੋਰ ਕਤਲ ਕਰਤੇ, ਇੱਕ ਪੂਰਾ ਪਰਿਵਾਰ ਕਤਲ ਹੋ ਗਿਆ ਜੀ ਇਹ ਗੱਲ ਦੇ ਵਿੱਚ। ਇਹ ਬਹੁਤ ਵੱਡੀ ਗੱਲ ਹੈ ਜੀ।
ਘਾਟਾ ਨਹੀਂ ਪੂਰਾ ਹੋ ਸਕਦਾ ਪੁੱਤ ਗਏ ਦਾ, ਪਰ ਇਨਸਾਫ ਆਪਾਂ ਕਹਿ ਦਿੰਨੇ ਵੀ ਸਜ਼ਾ ਹੋ ਗਈ। ਇੱਕ ਆਪਾਂ ਵੈਸੇ ਹੀ ਸੋਚੀਏ ਕਿ ਇਨਸਾਨੀ ਨਾਤੇ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਆ ਜਿਹੜੇ ਬੰਦੇ ਇਹੋ ਜਿਹੇ ਨੇ ਜਿਹੜੇ ਇਹ ਨਹੀਂ ਦੇਖਿਆ ਵੀ ਉਹਨਾਂ ਦਾ ਪੋਤਾ ਸਾਡਾ ਹੀ ਪੋਤਾ, ਸਿੱਧੀ ਗੋਲੀ ਮਾਰਤੀ।
ਸੁੱਖ ਜੀ, ਜਿਹੜੇ ਸਾਡੇ ਕੋਲ ਇਨਸਾਫ ਦੀ ਜਿਹੜੀ ਸਾਡਾ ਪੈਮਾਨਾ ਨਾ, ਜਿਹੜਾ ਸਾਡਾ ਇੰਡੀਅਨ ਸਟੈਂਡਰਡ ਆ ਹਨਾ, ਆਈਪੀਸੀ ਦੇ ਵਿੱਚ, ਜੋ ਇੰਡੀਅਨ ਪੀਨਲ ਕੋਡ ਦੇ ਵਿੱਚ ਜਾਂ ਸਾਡੇ ਸੰਵਿਧਾਨ ਦੇ ਵਿੱਚ ਜਾਂ ਸਾਡੇ ਕਾਨੂੰਨ ਦੇ ਮੁਤਾਬਕ ਜਿਹੜੀ ਮੈਕਸੀਮਮ ਟੂ ਮੈਕਸੀਮਮ ਸਜ਼ਾ ਉਹ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਦੇਖੋ, ਅਸੀਂ ਜੇ ਸਾਡੇ ਕੋਲੇ ਫਾਂਸੀ ਦਾ ਹੋਵੇ ਸਭ ਕਾਨੂੰਨ, ਤਾਂ ਅਸੀਂ ਇਹ ਕਹੀਏ ਵੀ ਇਹੋ ਜਿਹੇ ਬੰਦਿਆਂ ਨੂੰ ਫਾਹੇ ਲਾਓ ਜੀ, ਜਿਹੜੇ ਬੰਦੇ ਸਮਾਜ ਦੇ ਵਿੱਚ। ਦੇਖੋ, ਜਿਹੜਾ ਇਹ ਵੈਪਨ ਜਿਹੜੇ ਸਾਨੂੰ ਇਸ਼ੂ ਹੁੰਦੇ ਨਾ, ਉਹ ਇਸ ਕੰਮ ਵਾਸਤੇ ਨਹੀਂ ਹੁੰਦੇ ਵੀ ਤੁਸੀਂ ਜਾ ਕੇ ਗੁਆਂਢੀਆਂ ਨੂੰ ਦਬਕੇ ਮਾਰਨੇ ਆ। ਇਹ ਹੁੰਦੇ ਵੀ ਤੁਹਾਨੂੰ ਕੋਈ ਲੁੱਟ ਖਸੁੱਟ ਹੋਣ ਲੱਗੀ ਆ, ਤੁਹਾਡੇ ਕੋਈ ਬੰਦਾ ਰਾਤ ਨੂੰ ਚੋਰ ਤੁਹਾਡੇ ਘਰੇ ਆ ਗਿਆ, ਕੋਈ ਬੰਦੇ ਤੁਹਾਨੂੰ ਮਾਰਨ ਪੈ ਗਿਆ ਦੋ ਚਾਰ, ਉਦੋਂ ਅਸੀਂ ਹਥਿਆਰ ਵਰਤਣਾ ਹੁੰਦਾ। ਛੋਟੇ ਬੱਚਿਆਂ ਤੇ ਜਾ ਕੇ ਆਂਢੀਆਂ ਗੁਆਂਢੀਆਂ ਨੂੰ, ਛੋਟੇ ਜ਼ਿਮੀਂਦਾਰਾਂ ਨੂੰ, ਜਿਨ੍ਹਾਂ ਨੂੰ ਪੰਜ ਪੰਜ ਸੱਤ ਸੱਤ ਕਿੱਲੇ ਜ਼ਮੀਨ ਆ ਜਿਨ੍ਹਾਂ ਦੀ, ਉਹਨਾਂ ਨੂੰ ਜਾ ਕੇ ਦਬਕੇ ਮਾਰਨੇ ਗਨ ਕਲਚਰ ਦੇ ਨਾਲ, ਉਹਨਾਂ ਨੂੰ ਰਫਲਾਂ ਦਿਖਾ ਕੇ ਕਹਿਣਾ ਵੀ ਤੁਹਾਡੀਆਂ ਵੱਟਾਂ ਵੀ ਵੱਢਾਂਗੇ, ਤੁਹਾਡੇ ਦਰਖਤ ਵੀ ਸਾੜਾਂਗੇ, ਤੁਹਾਡੀਆਂ ਫਸਲਾਂ ਵੀ ਖਰਾਬ ਕਰਾਂਗੇ। ਇਹ ਇਹ ਗੰਨਾਂ ਇਸ ਕਰਕੇ ਨਹੀਂ ਦਿੱਤੀਆਂ ਹੁੰਦੀਆਂ ਸਰਕਾਰ ਨੇ।
ਇਹੋ ਜਿਹੀ ਸੋਚ ਸੀ ਇਹਨਾਂ ਦੀ?
ਇਹਨਾਂ ਦੀ ਬਿਲਕੁਲ ਇਹੋ ਜਿਹੀ ਸੋਚ ਸੀ।
ਤੁਸੀਂ ਮੇਰੀ ਗੱਲ ਨੂੰ ਛੱਡੋ, ਤੁਸੀਂ ਇਸ ਇਲਾਕੇ ਦੇ ਵਿੱਚੋਂ ਜਿੱਥੇ ਜਿੱਥੇ ਵੀ ਇਹਨਾਂ ਦੀ ਪੈਲੀ ਜਿਹੜੇ ਜਿਹੜੇ ਆਂਢੀਆਂ ਗੁਆਂਢੀਆਂ ਨਾਲ ਲੱਗਦੀ ਆ, ਉਹਨਾਂ ਨੂੰ ਜਾ ਕੇ ਪੁੱਛੋ ਵੀ ਇਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਸੀਗਾ। ਇਹਨਾਂ ਦਾ ਰਵੱਈਆ ਇਸ ਤਰ੍ਹਾਂ ਦਾ ਸੀ, ਸ਼ਾਇਦ ਇਹਨਾਂ ਦੇ ਸ਼ਰੀਕੇ ਕਬੀਲੇ ਨੂੰ ਵੀ ਇਸ ਗੱਲ ਦਾ ਪਤਾ ਹੈਗਾ ਵੀ ਉਹਨਾਂ ਨਾਲ ਵੀ ਕਿਸੇ ਨਾਲ ਬਣਦੀ ਨਹੀਂ। ਹੰਕਾਰ ਬਹੁਤ ਸੀਗਾ ਜੀ, ਪੈਸੇ ਦਾ ਹੰਕਾਰ, ਜ਼ਮੀਨ ਜਾਇਦਾਦ ਦਾ ਹੰਕਾਰ, ਤੇ ਉਸ ਤੋਂ ਬਾਅਦ ਜੋ ਤੁਹਾਡੇ ਕੋਲੇ ਤੁਸੀਂ ਸ਼ਰਾਬ ਪੀਤੀ ਹੋਵੇ ਰਾਤ ਨੂੰ ਤੇ ਉਦੋਂ ਬਾਅਦ ਤੁਹਾਡੇ ਕੋਲ ਹਥਿਆਰ ਹੋਣ, ਤਾਂ ਹੰਕਾਰ ਤੁਸੀਂ ਦੇਖੋ ਵੀ ਕਿੰਨੇ ਡਿਗਰੀ ਵੱਧ ਜਾਂਦਾ।
ਘਰ ਤਾਂ ਉਧਰਲਾ ਵੀ ਤਬਾਹ ਹੋਇਆ ਤੇ ਤਬਾਹ ਤਾਂ ਇਹਨਾਂ ਦਾ ਵੀ ਹੋਈ ਗਿਆ ਫਿਰ।
ਦੇਖੋ ਜੀ, ਸਾਡਾ ਤਾਂ ਸਭ ਕੁਝ ਹੀ ਖਤਮ ਹੋ ਗਿਆ, ਠੀਕ ਹੈ ਜੀ। ਪਰ ਅੰਗਰੇਜ਼ੀ ਦੇ ਵਿੱਚ ਕਹਿੰਦੇ ਹੁੰਦੇ ਨੇ ਕਹਾਵਤ, ਪ੍ਰਾਈਡ ਹਾਥ ਫਾਲ, ਹੰਕਾਰੀ ਦਾ ਸਿਰ ਨੀਵਾਂ। ਸੋ ਪ੍ਰਮਾਤਮਾ ਦੀ ਹਜ਼ੂਰੀ ਦੇ ਵਿੱਚ ਵੀ ਇਹਨਾਂ ਦਾ ਸਿਰ ਨੀਵਾਂ ਵਾ ਔਰ ਅਸੀਂ ਆਸ ਕਰਦੇ ਹਾਂ ਜਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਨੇ ਕੰਮ ਕੀਤਾ, ਜਿਸ ਤਰੀਕੇ ਨਾਲ ਇਹ ਕੇਸ ਰਜਿਸਟਰਡ ਹੋਇਆ, ਅਦਾਲਤਾਂ ਤੇ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਸਿਰਫ ਇੱਕ ਕਤਲ ਦੀ ਸਜ਼ਾ ਨਹੀਂ ਮਿਲਣੀ ਚਾਹੀਦੀ, ਪੰਜ ਕਤਲਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਇਹਨਾਂ ਨੂੰ ਜਿਹੜੀ ਮੈਕਸੀਮਮ ਸਾਡੇ ਕਾਨੂੰਨ ਦੇ ਮੁਤਾਬਕ ਜਿਹੜੀ ਸਜ਼ਾ ਬਣਦੀ ਆ ਉਹ ਮਿਲਣੀ ਚਾਹੀਦੀ ਹੈ।
ਹੂੰ ਪਰਿਵਾਰ ਨੂੰ ਅਸੀਂ ਦੇਖਿਆ, ਉਹਨਾਂ ਦੇ ਮਦਰ ਨੂੰ, ਉਹਨਾਂ ਦੇ ਫਾਦਰ ਨੂੰ, ਉਹ ਤਾਂ ਮਤਲਬ ਸਦਮੇ ਚੋਂ ਨਹੀਂ ਬਾਹਰ ਨਿਕਲ ਰਹੇ।
ਮੈਂ ਸੁੱਖ ਜੀ ਉਹੀ ਕਹਿ ਰਿਹਾ ਜੀ, ਕਤਲ ਇੱਕ ਨਹੀਂ ਗਾ, ਕਤਲ ਪੰਜ ਆ। ਉਹ ਲਾਸ਼ਾਂ ਬਣ ਕੇ ਤੁਰੇ ਫਿਰਦੇ ਆ। ਉਹ ਸਾਨੂੰ ਲੱਗਦਾ ਉਹ ਸਾਹ ਲੈ ਰਹੇ ਆ, ਉਹ ਰੋਟੀ ਪਾਣੀ ਖਾ ਰਹੇ ਆ ਜਾਂ ਉਹ ਪਾਣੀ ਪੀ ਰਹੇ ਆ ਜਾਂ ਤੁਰੇ ਫਿਰਦੇ ਆ, ਪਰ ਅੰਦਰੋਂ ਮਰ ਚੁੱਕੇ ਆ, ਹਨਾ ਜੀ। ਹਜੇ ਰੋਜ਼ ਮਰਨਾ। ਅੱਜ ਅਸੀਂ ਰਿਸ਼ਤੇਦਾਰ ਇਕੱਠੇ ਹੋਏ ਆ, ਉਹਨਾਂ ਦੇ ਘਰੇ ਬੈਠੇ ਆ, ਦੁੱਖ ਵੰਡਾਉਣ ਆਏ ਆ। ਕਿੰਨੇ ਦਿਨ ਅਸੀਂ ਬੈਠਾਂਗੇ? ਜਦੋਂ ਅਸੀਂ ਘਰੋਂ ਘਰੀ ਚਲੇ ਗਏ, ਭੋਗ ਪੈ ਗਿਆ, ਇਹ ਖਾਲੀ ਘਰ ਉਹਨਾਂ ਨੂੰ ਖਾਣ ਨੂੰ ਆਉਣਾ। ਜਿਹੜੀ ਕੋਠੀ ਉਸ ਬੱਚੇ ਨੇ ਚਾਵਾਂ ਨਾਲ ਪਾਈ ਆ, ਆਪਦੇ ਆਪ ਆਰਕੀਟੈਕਟ ਤੋਂ ਨਕਸ਼ੇ ਤਿਆਰ ਕਰਾ ਕੇ ਕੱਲੀ ਕੱਲੀ ਚੀਜ਼ ਉਹਨੇ ਆਪਦੇ ਤਰੀਕੇ ਨਾਲ ਤਿਆਰ ਕਰਾਈ ਆ, ਉਸ ਕੋਠੀ ਦੇ ਵਿੱਚ ਜਿੱਥੇ ਉਹਦੀਆਂ ਯਾਦਾਂ ਵਾ, ਜਿੱਥੇ ਉਹ ਹੱਸਦਾ ਸੀ, ਜਿੱਥੇ ਉਹ ਇਹਨਾਂ ਨੂੰ, ਜਿਵੇਂ ਤੁਸੀਂ ਵੇਖਿਆ ਮੇਰੇ ਮਾਮਾ ਜੀ ਕਹਿ ਰਹੇ ਸੀ, ਮੈਂ ਹੁਣ ਮੇਰੇ ਨਾਲ ਲੜੂ ਕੌਣ ਉੱਥੇ, ਮੇਰੇ ਨਾਲ ਮੇਰੇ ਨਾਲ ਮੇਰੇ ਨਾਲ ਮਜ਼ਾਕ ਕੌਣ ਕਰੂਗਾ ਕਿ ਮੈਨੂੰ ਤੰਗ ਕੌਣ ਕਰੂਗਾ। ਤਾਂ ਤੁਸੀਂ ਦੇਖੋ ਉਹਨਾਂ ਨੇ ਤਾਂ ਉਹਨਾਂ ਦੇ ਜਦੋਂ ਇਕੱਲੇ ਰਹਿ ਗਏ, ਤੁਸੀਂ ਸੋਚ ਕੇ ਦੇਖੋ ਸਾਡੇ ਵੀ ਬੱਚੇ ਘਰੇ, ਜਦੋਂ ਅਸੀਂ ਇਹ ਸੋਚਦੇ ਹਾਂ ਅਸੀਂ ਅੰਦਰ ਤੱਕ ਕੰਬ ਜਾਂਦੇ ਹਾਂ। ਉਹ ਉਸ ਪਰਿਵਾਰ ਦਾ ਹਾਲ ਦੇਖੋ, ਉਹ ਤਾਂ ਇੱਕ ਵਾਰੀ ਬੱਚਾ ਚਲਿਆ ਗਿਆ ਜਿਹੜਾ ਚਲਿਆ ਗਿਆ, ਇਹਨਾਂ ਨੇ ਰੋਜ਼ ਜਾਣਾ ਵਾ, ਉਹਦੀਆਂ ਯਾਦਾਂ ਦੇ ਨਾਲ ਤੜਫਣਾ, ਉਹ ਜਿਹੜੀ ਤੜਫਣ ਆ ਨਾ, ਉਹ ਉਹ ਤਾਂ ਉਹਦੀ ਜਿਹੜੀ ਸਜ਼ਾ ਵਾ ਉਹ ਕਿਸੇ ਕਾਨੂੰਨ 'ਚ ਹੈ ਨਹੀਂ ਗੀ।
ਹੂੰ ਭੈਣ ਵੀ ਨਹੀਂ ਕੋਈ ਹੈਗੀ ਸੀ, ਇਕੱਲਾ ਇਕੱਲਾ?
ਕੋਈ ਨਹੀਂ ਜੀ, ਸਿੰਗਲ ਚਾਈਲਡ ਆ। ਔਰ ਮੈਂ ਤਾਂ ਇਹ ਵੀ ਮਤਲਬ ਮਹਿਸੂਸ ਕਰਦਾ ਵੀ ਜਿਹੜੀ ਸਾਡੀ ਇੱਕ ਪੰਜਾਬ ਦੇ ਵਿੱਚ ਅੱਜ ਇੱਕ ਚੱਲ ਪਿਆ ਕਲਚਰ ਚੱਲ ਪਿਆ ਨਿਊਕਲੀਅਰ ਫੈਮਲੀਆਂ ਤੇ ਸਿੰਗਲ ਚਾਈਲਡ, ਇਹ ਖਤਮ ਹੋਣਾ ਚਾਹੀਦਾ ਵਾ। ਘੱਟੋ ਘੱਟ ਦੋ ਜਾਂ ਤਿੰਨ ਬੱਚੇ ਜ਼ਰੂਰ ਚਾਹੀਦੇ ਆ ਘਰ ਦੇ ਵਿੱਚ। ਹੁਣ ਅੱਜ ਅੱਜ ਜੇ ਸਾਡੇ ਕੋਲੇ ਕੋਈ ਬੱਚਾ ਮਗਰ ਹੁੰਦਾ ਤੇ ਸ਼ਾਇਦ ਪਰਿਵਾਰ ਨੂੰ ਕੋਈ ਆਸ ਹੁੰਦੀ, ਸ਼ਾਇਦ ਪਰਿਵਾਰ ਨੂੰ ਕੋਈ ਹੌਸਲਾ ਹੁੰਦਾ, ਪਰ ਦੁੱਖ ਦੇਖੋ ਵੱਡੇ ਦੁੱਖ ਆ ਭੁੱਲੇ ਨਹੀਂ ਜਾਂਦੇਗੇ, ਪਰ ਉਹ ਦੁੱਖ ਵੰਡਾਉਣ ਵਾਲੇ ਤਾਂ ਘਰੇ ਬੈਠੇ ਹੁੰਦੇ ਨਾ।
ਸ਼ਾਇਦ ਦੁੱਖ ਭੁੱਲ ਵੀ ਸਕਦਾ ਸੀ ਕੁਝ ਸਮੇਂ ਬਾਅਦ, ਪਰ
ਹੁਣ ਦੁੱਖ ਵੰਡਾਉਣ ਵਾਲਾ ਹੀ ਕੋਈ ਨਹੀਂ ਹੈਗਾ। ਰਿਸ਼ਤੇਦਾਰ ਸੱਜਣ ਮਿੱਤਰ ਕਿੰਨੇ ਦਿਨ ਬੈਠਣਗੇ ਇੱਥੇ? ਸਰ ਮੈਂ ਆਪਣੇ ਘਰੇ ਚਲੇ ਜਾਣਾ। ਔਰ ਜਿੱਦਣ ਉਹ ਚਲੇ ਗਏ ਉਸ ਦਿਨ ਇਹਨਾਂ ਦੇ ਹਾਲਾਤ ਜਿਹੜੇ ਆ ਉਹ ਮੈਂ ਜਦੋਂ ਮੈਂ ਸੋਚਦਾ ਵਾਂ ਤੇ ਮੇਰੀ ਰੂਹ ਕੰਬ ਜਾਂਦੀ ਹੈ।
ਹੂੰ ਇੱਕ ਵਾਰੀ ਥੋੜ੍ਹੀ ਜਿਹੀ ਗੱਲ ਇਹ ਕਲੀਅਰ ਜ਼ਰੂਰ ਕਰ ਦਿਓ ਜਿਹੜੇ ਅ, ਸਰੋਤੇ ਹੁਣ ਦੇਖ ਰਹੇ ਹੋਣਗੇ ਇਸ ਵੀਡੀਓ ਨੂੰ, ਵੀ ਪੂਰਾ ਮਸਲਾ ਇਹ ਸੀਗਾ ਕੀ? ਮੰਨ ਲਓ ਜ਼ਮੀਨ ਦਾ ਹੀ ਰੌਲਾ ਸੀ ਅੱਧੇ ਮਰਲੇ ਦਾ?
ਦੇਖੋ ਜੀ, ਬੇਸਿਕਲੀ ਇਹ ਜ਼ਮੀਨ ਦਾ ਮਸਲਾ ਵੀ ਨਹੀਂ ਗਾ, ਇਹ ਤਾਂ ਧੌਂਸ ਦਾ ਮਸਲਾ ਸੀਗਾ, ਇਹ ਤਾਂ ਇਹਨਾਂ ਦੀ ਗੁੰਡਾਗਰਦੀ ਦਾ ਮਸਲਾ ਵਾ।
ਹੂੰ
ਜ਼ਮੀਨ ਤੁਸੀਂ ਦੇਖੀ ਹੋਈ ਹੈ, ਸ਼ਾਇਦ ਡੇਢ ਜਾਂ ਦੋ ਫੁੱਟ ਹੀ ਆ ਸਾਰੀ ਜਿਹੜੀ ਹੈਗੀ ਆ, ਔਰ ਉਹ ਵੀ ਜ਼ਮੀਨ ਵੀ ਪੰਚਾਇਤੀ ਆ, ਸਾਡਾ ਉਹਦੇ 'ਚ ਕੋਈ ਲੈਣਾ ਦੇਣਾ ਵੀ ਹੈ ਨਹੀਂ ਸੀਗਾ ਬੱਚਿਆਂ ਦਾ। ਔਰ ਉਸ ਦਿਨ ਕੋਈ ਮਸਲਾ ਵੀ ਨਹੀਂ ਸੀਗਾ, ਪਰ ਇਹ ਬੰਦੇ ਲੜਾਈ ਦਾ ਜਿਵੇਂ ਕਹਿੰਦੇ ਕਿ ਵੀ ਆਰੀ ਭਾਲਦੇ ਆ, ਬਹਾਨਾ ਹੀ ਭਾਲਦੇ, ਕਦੀ ਕਿਸੇ ਨਾਲ ਕਦੀ ਕਿਸੇ ਨਾਲ। ਠੀਕ ਹੈ ਜੀ, ਥੋੜ੍ਹੇ ਦਿਨ ਪਹਿਲਾਂ ਵੀ ਕਿਸੇ ਨਾਲ ਲੜ ਕੇ ਹਟੇ, ਸਾਨੂੰ ਪਤਾ ਲੱਗਿਆ। ਤਾਂ ਉਸ ਦਿਨ ਬੱਚੇ ਦੇਖੋ, ਇਹ ਬੱਚਾ ਤੁਸੀਂ ਦੇਖਿਆ ਸਤਾਰਾਂ ਸਾਲ ਦਾ ਬੱਚਾ, ਇਹਨੇ ਪਲੱਸ ਟੂ ਦੇ ਪੇਪਰ ਦਿੱਤੇ ਆ, ਨੀਟ ਦਾ ਐਗਜ਼ਾਮ ਦਿੱਤਾ, ਇਕਾਨਵੇਂ ਪਰਸੈਂਟ ਨੰਬਰ ਆ ਇਹਦੇ। ਔਰ ਇਹ ਮਤਲਬ ਬੀ ਡੀ ਐਸ ਬਾਰੇ ਵਿਚਾਰ ਕਰ ਰਿਹਾ ਸੀਗਾ ਜਾਂ ਇਹ ਕਹਿ ਰਿਹਾ ਸੀ ਮੈਂ ਬੀ ਫਾਰਮੇਸੀ ਕਰਨੀ। ਮੈਨੂੰ ਵੀ ਫੋਨ ਕੀਤਾ ਵੀ ਮੈਂ ਕੀ ਕਰਾਂ ਜੀ ਅੱਗੇ, ਮੈਨੂੰ ਅ, ਮੇਰੀ ਲਾਈਨ ਦੱਸੋ। ਇਹ ਬੱਚੇ ਉੱਥੇ ਇਹਨਾਂ ਨੇ ਛਬੀਲ ਲਾਉਣੀ ਸੀ ਅਗਲੇ ਦਿਨ, ਪੈਸੇ ਪੂਸੇ ਇਕੱਠੇ ਕੀਤੇ ਸੀ। ਇਹ ਪੰਜ ਸੱਤ ਦਸ ਜਵਾਕ ਉੱਥੇ ਖੜੇ ਹੱਸਣ ਰਹੇ ਸੀ। ਉਹ ਮੋੜ ਤੇ ਸਮਝੋ ਜਿਵੇਂ ਆਪਣੇ ਇੱਕ ਪਿੰਡ ਦੀ ਸੱਥ ਹੁੰਦੀ ਆ, ਉਹ ਸੱਥ ਵਾਲਾ ਮਾਹੌਲ ਉੱਥੇ ਹੁੰਦਾ ਵੀ ਸ਼ਾਮ ਨੂੰ ਬੱਚੇ ਖੜ੍ਹ ਕੇ ਗੱਲਾਂ ਬਾਤਾਂ ਕਰਨੀਆਂ, ਹੱਸਦੇ ਖੇਡਦੇ ਸੀਗੇ। ਔਰ ਇਹ ਇੱਥੋਂ ਗਏ, ਦਾਰੂ ਪੀਤੀ ਹੋਈ ਸੀ, ਰੱਜੇ ਸੀਗੇ, ਗਾਲਾਂ ਕੱਢਦੇ ਗਏ ਆ। ਉਹ ਇਹਨਾਂ ਨੇ ਕੋਈ ਜਾ ਕੇ ਜਾਂ ਤਾਂ ਹੋਵੇ ਕੋਈ ਆਰਗੂਮੈਂਟ ਕਰਦਾ ਬੰਦਾ, ਕੋਈ ਬਹਿਸ ਬਸਈਆ ਕਰਦਾ ਥੋੜ੍ਹਾ ਚਿਰ ਖੜ੍ਹ ਕੇ, ਇਹਨਾਂ ਨੇ ਪਤਾ ਨਹੀਂ ਇਹਨਾਂ ਦੇ ਮਨ 'ਚ ਕੀ ਸੀਗੀ ਜਾਂ ਕੋਈ ਨਸ਼ੇ ਦਾ ਇਸ ਇਹੋ ਜਿਹਾ ਸੀਗਾ, ਇਹਨਾਂ ਨੇ ਜਾਂਦਿਆਂ ਹੀ ਫਾਇਰ ਮਾਰਿਆ। ਔਰ ਸਾਡੀ ਮਾੜੀ ਕਿਸਮਤ ਉਹ ਫਾਇਰ ਜਿਹੜਾ ਹੈਗਾ ਇੱਕੋ ਹੀ ਫਾਇਰ ਬੱਚੇ ਦੇ ਜਿਹੜਾ ਹੈਗਾ ਦਿਲ ਤੇ ਲੱਗਾ ਤੇ ਉਹ ਸਾਡਾ ਬੱਚਾ ਉੱਥੇ ਮੌਕੇ ਤੇ ਹੀ ਖਤਮ ਹੋ ਗਿਆ ਜੀ। ਉਹ ਤਾਂ ਬੱਚੇ ਖੜ੍ਹੇ ਗੱਲਾਂ ਕਰਦੇ ਸੀ। ਇੱਕ ਵਾਰੀ ਉਹਦੀ ਮਾਤਾ ਆਈ ਵੀ ਅੰਦਰੋਂ, ਉਹਨੂੰ ਆਵਾਜ਼ ਮਾਰਨ ਵੀ ਬੇਟਾ ਹਨੇਰਾ ਹੋ ਗਿਆ, ਘਰੇ ਆ ਜਾ। ਤਾਂ ਉਹਨੇ ਦੇਖਿਆ ਬੱਚੇ ਖੜ੍ਹੇ ਆ, ਹਾਣ ਦੇ ਹਾਣ ਪ੍ਰਵਾਨ ਦੇ ਬੱਚੇ ਆ, ਚਲੋ ਹੱਸੀ ਖੇਡੀ ਜਾਂਦੇ ਬੱਚੇ, ਗੱਲਾਂ ਕਰਦੇ ਤੋਂ ਵਾਪਸ ਚਲੇ ਗਏ। ਹੁਣ ਉਹਦੇ ਤੁਸੀਂ ਦੇਖਿਆ, ਉਹਨਾਂ ਦੀ ਗੱਲ ਸੁਣੀ, ਉਹ ਕਿੰਨਾ ਪਛਤਾਉਂਦੇ ਆ ਵੀ ਜੇ ਮੈਂ ਆਵਾਜ਼ ਮਾਰਨ ਗਈ ਸੀ ਤੇ ਮੈਂ ਲੈ ਹੀ ਆਉਂਦੀ ਉਹਨੂੰ ਵਾਪਸ। ਉਹ ਵੇਲਾ ਹੱਥ ਨਹੀਂ ਆਉਂਦਾ ਜੀ।
ਕਹਿੰਦੇ ਰਫਲ ਵਗੈਰਾ ਮਿਲੀ ਆ ਪੁਲਿਸ ਨੂੰ ਉੱਥੋਂ ਜ਼ਮੀਨ ਚੋਂ ਹੀ?
ਹਾਂਜੀ, ਉਹ ਅਗਲੇ ਦਿਨ ਸਰਦਾਰ ਬਰਜਿੰਦਰ ਸਿੰਘ ਜਿਹੜੇ ਡੀਐਸਪੀ ਨੇ, ਉਹ ਜਿਸ ਦਿਨ ਆਏ ਸੀਗੇ ਤਾਂ ਉਹਨਾਂ ਨੂੰ ਸ਼ਾਇਦ ਜਾਂ ਡੀਐਸਪੀ ਗੁਰਦੀਪ ਸਿੰਘ ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਸਾਡੀ ਰਫਲ ਨਹੀਂ ਮਿਲ ਰਹੀ। ਤਾਂ ਉਹਨਾਂ ਨੇ ਫਿਰ ਆ ਕੇ ਉੱਥੇ ਜਦੋਂ ਉਹ ਕੀਤਾ ਸੀਗਾ, ਇਨਵੈਸਟੀਗੇਟ ਕੀਤਾ, ਉਹਨਾਂ ਨੇ ਬੰਦੇ ਲਾ ਕੇ, ਕੋਈ ਲੇਬਰ ਲਾ ਕੇ ਉਹਨਾਂ ਨੇ ਜਦੋਂ ਜ਼ਮੀਨ ਪਟਾਈ ਆ ਤੇ ਉਹਦੇ ਵਿੱਚੋਂ ਗਾਰੇ ਚੋਂ ਰਫਲ ਮਿਲੀ ਆ ਜੀ।
ਹੋ ਸਕਦਾ ਉਦੋਂ ਡਿੱਗੀ ਹੋਵੇ ਜਾਂ ਉਦੋਂ ਦੱਬ ਗਏ ਹੋਣ ਇਹ ਜਦੋਂ ਭੱਜੇ ਨੇ।
ਕੋਈ ਇਹਦੇ ਬਾਰੇ ਜੀ ਆਪਾਂ ਹੁਣ ਕੁਝ ਨਹੀਂ ਕਹਿ ਸਕਦੇ ਹਨਾ ਵੀ ਉਹ ਦੱਬ ਗਏ ਆ ਜਾਂ ਉਹਨਾਂ ਤੋਂ ਡਿੱਗ ਪਈ ਆ ਜਾਂ ਕੀ ਹੋਇਆ ਜੀ ਹਨਾ। ਪਰ ਅ, ਜਿਹੜੀ ਉਹ ਸੀ ਉਹਦੀ ਵੀਡੀਓਗ੍ਰਾਫੀ ਹੋਈ ਆ, ਪ੍ਰਸ਼ਾਸਨ ਨੇ ਵੀਡੀਓਗ੍ਰਾਫੀ ਕੀਤੀ ਆ। ਮੌਕੇ ਤੇ ਲੇਬਰ ਲਾ ਕੇ ਉਹਨਾਂ ਨੇ ਜਦੋਂ ਉਹਨੂੰ ਪਟਾਇਆ ਹੈਗਾ ਜਗ੍ਹਾ ਨੂੰ ਤੇ ਉਹਦੇ ਚੋਂ ਉਹ ਗਨ ਮਿਲੀ ਆ ਜੀ।
ਹੂੰ ਅ, ਦੋਸ਼ੀ ਚਾਹੇ ਫੜੇ ਗਏ ਨੇ, ਜੇਲ੍ਹ ਦੇ ਪਿੱਛੇ ਚਲੇ ਜਾਣਗੇ, ਸਾਰੀ ਜ਼ਿੰਦਗੀ ਉਹ ਵੀ ਪਛਤਾਉਂਦੇ ਰਹਿਣਗੇ, ਪਰ ਜਿਵੇਂ ਬ੍ਰਦਰ ਨੇ ਦੱਸਿਆ ਕਿ ਅ, ਤਿਲ ਤਿਲ ਜਿਹੜਾ ਪਰਿਵਾਰ ਆ, ਹਰ ਪਲ ਉਹ ਆਪਦੇ ਪੁੱਤ ਦੇ ਅ, ਇਸ ਵਿਛੋੜੇ ਦੇ ਵਿੱਚ ਹੀ ਸ਼ਾਇਦ ਆਪਣੀ ਜ਼ਿੰਦਗੀ ਕੱਟੂਗਾ। ਬੜੀ ਵਧੀਆ ਗੱਲ ਬਾਈ ਨੇ ਵੀ ਕਹੀ ਕਿ ਬੱਚੇ ਦੋ ਤਿੰਨ ਜ਼ਰੂਰ ਹੋਣੇ ਚਾਹੀਦੇ ਆ, ਕਿਉਂਕਿ ਇਹ ਸਮਾਂ ਜਿਹੜਾ ਸੀ ਇਹ ਆਇਆ, ਇਹ ਸਮਾਂ ਨਿਕਲ ਗਿਆ, ਪਰ ਆਉਣ ਵਾਲੇ ਸਮੇਂ 'ਚ ਇਹ ਸਮਾਂ ਕਿਸੇ ਹੋਰ ਪਰਿਵਾਰ ਤੇ ਨਾ ਆਵੇ। ਅਸੀਂ ਤਾਂ ਇਹ ਕਹਿੰਦੇ ਆ, ਆਪਣੇ ਗੁੱਸੇ ਨੂੰ ਸ਼ਾਂਤ ਰੱਖੋ, ਅਗਰ ਕੋਈ ਵੀ ਮਾੜਾ ਮੋਟਾ ਲੜਾਈ ਝਗੜਾ ਉਹਨੂੰ ਬਿਲਕੁਲ ਸਟਾਪ ਕਰ ਦਿਓ। ਔਰ ਜਿਹੜੀ ਗੱਲ ਬਾਈ ਨੇ ਕਿ ਵਾਕਈ ਦੋ ਤਿੰਨ ਬੱਚੇ ਅੱਜ ਦੇ ਸਮੇਂ 'ਚ ਹੋਣੇ ਚਾਹੀਦੇ। ਅੱਜ ਘਰ ਖਾਲੀ ਹੋ ਗਿਆ, ਲੱਖਾਂ ਰੁਪਈਆਂ ਦੀ ਕੋਠੀ, ਜਿਹੜੀ ਕੋਠੀ ਉਹਨੇ ਪੁੱਤ ਨੇ ਆਪ ਬਣਾਈ ਸੀ, ਆਪ ਨਾਲ ਲੱਗ ਕੇ ਮਿਸਤਰੀਆਂ ਦੇ ਕੱਲੀ ਕੱਲੀ ਚੀਜ਼ ਲਵਾਈ ਸੀ, ਪਰ ਅੱਜ ਉਹ ਖਾਲੀ ਘਰ ਹੋ ਗਿਆ। ਮਾਂ ਪਲ ਪਲ ਤੇ ਉਸ ਨੂੰ ਯਾਦ ਕਰਕੇ ਬੇਹੋਸ਼ ਹੁੰਦੀ ਪਈ ਆ, ਪਿਤਾ ਉਸ ਦਿਨ ਦਾ ਰੋਂਦਾ ਕੁਰਲਾਉਂਦਾ ਪਿਆ। ਲੇਕਿਨ ਇਹ ਤਸਵੀਰਾਂ ਜਿਹੜੀਆਂ ਨੇ ਇਹ ਸਿੱਖਣ ਦੇ ਲਈ ਨੇ, ਇਹ ਅਸੀਂ ਤਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਇਹਨਾਂ ਤਸਵੀਰਾਂ ਤੋਂ ਸਿੱਖੋ ਜ਼ਰੂਰ ਕਿ ਇਹੋ ਜਿਹੀ ਘਟਨਾ ਕਿਤੇ ਹੋਰ ਨਾ ਵਾਪਰੇ ਔਰ ਜਿਹਦੇ ਨਾਲ ਪਰਿਵਾਰਾਂ ਦੇ ਪਰਿਵਾਰ ਖਤਮ ਹੋਣ। ਕਮੈਂਟ ਸੈਕਸ਼ਨ ਤੁਹਾਡੇ ਲਈ, ਆਪਣੀ ਰਾਏ ਇਸ ਬਾਬਤ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।